ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਐਡਵੋਕੇਟ ਹਰਜਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਨਹਿਤ ਸਮਿਤੀ ਵੱਲੋਂ ਜਿਹੜੇ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਭਲੇ ਉਹ ਹਰਿਆਣੇ ਨੂੰ ਲੈ ਕੇ ਜਾਂ ਲੋੜਵੰਦ ਲੋਕਾਂ ਨੂੰ ਸਮਾਨ ਦੇਣ ਦਾ, ਤੇ ਅੱਜ ਬਹੁਤ ਵੱਡਾ ਉਪਰਾਲਾ, ਅੱਜ ਮੈਡੀਕਲ ਕੈਂਪ ਲਾਇਆ ਗਿਆ, ਪਹਿਲਾਂ ਵੀ ਲਾਉਂਦੇ ਸੀ, ਕਿੱਦਾਂ ਦਾ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਦੋ ਕੁ ਸਾਲ ਤੋਂ ਇਸ ਸੰਮਤੀ ਨਾਲ ਜੁੜਿਆ ਹੋਇਆ ਆ ਕੇ ਜਰਮਨੀ ਤੋਂ। ਮੈਂ ਜਰਮਨੀ 'ਚ ਰਹਿਣਾ, ਛਿਆਲੀ ਸਾਲ ਰਹਿ ਕੇ ਆਇਆ ਔਰ ਮੈਂ ਇੱਥੇ ਆ ਕੇ ਦੇਖਿਆ ਕਿ ਸ਼ਰਮਾ ਜੀ ਅ, ਬਾਰਾਂਦਰੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੇ ਆ ਅ, ਔਰ ਐਜੂਕੇਸ਼ਨ ਦੇ ਲਿਹਾਜ਼ ਨਾਲ ਪਿੰਡਾਂ 'ਚ ਜਾ ਕੇ ਸੈਂਟਰ ਖੋਲ੍ਹਦੇ ਆ ਤੇ ਇਹਨਾਂ ਦੀ ਸਾਰੀ ਟੀਮ ਇੰਨੀ ਵਧੀਆ ਹੈਗੀ ਆ ਕਿ ਇਹ ਅ, ਆਪਣੇ ਪੰਜਾਬ ਦੇ ਚੰਗੇ ਕੰਮਾਂ ਲਈ ਕਰਦੇ ਆ। ਇਹਨਾਂ ਦੇ ਨਾਲ ਜੋ ਵੀ ਟੀਮ ਆ, ਭਾਵੇਂ ਉਹ ਪ੍ਰੈਸ ਆ, ਭਾਵੇਂ ਉਹ ਫੋਟੋਗ੍ਰਾਫਰ ਨੇ, ਸਾਰੇ ਜਾਣੇ ਇਕੱਠੇ ਹੋ ਕੇ ਇੰਨਾ ਵਧੀਆ ਕੰਮ ਕਰ ਰਹੇ ਆ ਕਿ ਹੈਰਾਨੀਜਨਕ ਹੈ ਜੀ। ਤੇ ਮੈਂ ਬੇਨਤੀ ਕਰਦਾ ਲੋਕਾਂ ਨੂੰ ਕਿ ਇਹਨਾਂ ਨਾਲ ਮੈਕਸੀਮਮ ਜੋੜਨ, ਵੱਧ ਤੋਂ ਵੱਧ ਜਿੰਨੀ ਕੋਈ ਮਦਦ ਕਰ ਸਕਦਾ, ਭਾਵੇਂ ਥੋੜ੍ਹੀ ਆ ਭਾਵੇਂ ਬਹੁਤ ਬਹੁਤੀ ਆ, ਉਹਦੇ ਨਾਲ ਆਮ ਜਨਤਾ ਦਾ ਫਾਇਦਾ ਹੁੰਦਾ। ਔਰ ਜੋ ਇਹ ਤੁਹਾਨੂੰ ਗਾਈਡ ਕਰਦੇ ਆ, ਉਹਦੇ ਮੁਤਾਬਕ ਅ, ਇਹਨਾਂ ਇਹਨਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ ਔਰ ਸਾਰੀ ਬਾਰਾਂਦਰੀ ਨੂੰ ਸਾਫ਼ ਰੱਖਣ ਦੀ ਕੋਸ਼ਿਸ਼ ਕਰੋ। ਜਿਵੇਂ ਅੱਜ ਇਹ ਸੁਬਾਹ ਕਹਿ ਰਹੇ ਸੀ ਕਿ ਲੋਕ ਕੁੱਤੇ ਲੈ ਕੇ ਆਉਂਦੇ ਆ, ਆਪਦੇ ਵੀ ਅਸੂਲ ਬਣਾਉਣੇ ਚਾਹੀਦੇ ਸਾਨੂੰ ਕਿ ਅਸੀਂ ਸਫਾਈ ਦਾ ਪੰਜਾਬ ਦੇ ਵਿੱਚ ਕਿਵੇਂ ਧਿਆਨ ਰੱਖਣਾ। ਸਾਡੀ ਆਪਦੀ ਜ਼ਿੰਮੇਵਾਰੀ ਸਭ ਤੋਂ ਹੈ। ਜਿਵੇਂ ਬਾਬੇ ਨਾਨਕ ਨੇ ਕਿਹਾ ਕਿ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਤਾਂ ਹੀ ਚੰਗਾ ਹੋਊਗਾ ਜੇ ਅਸੀਂ ਆਪ।
ਹਾਂਜੀ ਡਾਕਟਰ ਸਾਹਿਬ, ਅੱਜ ਜਨਹਿਤ ਸਮਿਤੀ ਵੱਲੋਂ ਜਿਹੜਾ ਮੈਡੀਕਲ ਕੈਂਪ ਲਾਇਆ, ਤੁਸੀਂ ਵੀ ਸਹਿਯੋਗ ਦਿੱਤਾ, ਕਿਹੜੇ ਕਿਹੜੇ ਟੈਸਟ ਹੋਏ ਗਏ ਇੱਥੇ?
ਇੱਥੇ ਮੈਂ doctor Umesh Malhotra, Galaxy Hospital, Model Town, Patiala ਤੋਂ। ਇੱਥੇ B M D test, bone mineral density test ਕੀਤਾ ਗਿਆ ਹੈ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਮਰੀਜ਼ਾਂ ਨੇ ਟੈਸਟ ਆਪਣਾ ਚੈੱਕ ਕਰਾਇਆ ਹੈ। ਤੇ ਮੋਸਟਲੀ ਜਿਹੜੇ ਮਰੀਜ਼ ਹੈ, ਜਿਹੜੇ ਸੈਰ ਸੂਰ ਜਿਹੜੇ ਸਵੇਰੇ ਕਰਦੇ ਹੈਗੇ ਆ, ਤੇ ਉਹਨਾਂ ਦਾ B M D test normal ਆਇਆ। ਕੁਝ ਲੋਕ ਸ਼ੂਗਰ ਦੇ ਮਰੀਜ਼ ਸੀਗੇ ਜਿਨ੍ਹਾਂ ਦਾ B M D test ਥੋੜਾ ਲੋ ਆਇਆ ਹੈਗਾ ਤੇ ਅਸੀਂ ਉਹਨਾਂ ਨੂੰ ਕੈਲਸ਼ੀਅਮ ਤੇ ਵਿਟਾਮਿਨ ਡੀ ਦਿੱਤਾ ਹੈਗਾ। ਤੇ ਇਹ ਸ਼ਰਮਾ ਜੀ ਦਾ ਸਹਿਯੋਗ ਹੈਗਾ ਜਿਹੜਾ ਇਹ B M D test ਸਾਡਾ ਕਰਾਇਆ ਇਹਨਾਂ ਨੇ ਲੋਕਾਂ ਦੀ ਸੇਵਾ ਵਾਸਤੇ, ਤੇ ਇਹ ਇਹੀ ਸਾਡੇ ਨੂੰ ਚਾਹੀਦਾ ਹੈਗਾ।
ਸਰ, ਟੈਸਟ ਬਾਹਰੋਂ ਕਰਾਉਣੇ ਕਿੰਨਾ ਪੈਂਦਾ ਜਿਹੜਾ ਜਿਵੇਂ?
ਇਹ ਜਿਹੜਾ ਟੈਸਟ ਦੀ ਰੇਟ ਹੈਗਾ ਬਾਰਾਂ ਸੌ ਤੋਂ ਪੰਦਰਾਂ ਸੌ ਰੁਪਏ ਬਾਹਰੋਂ ਰੇਟ ਹੈਗਾ ਤੇ ਇੱਥੇ ਬਿਲਕੁਲ ਫ੍ਰੀ ਕੀਤਾ ਗਿਆ ਹੈਗਾ। ਇਹ ਇਹ ਮਿਸਟਰ ਨਿਤਿਨ ਹੈਗੇ ਆ ਜਿਹੜਾ।
ਹਾਂਜੀ ਸ਼ਰਮਾ ਜੀ, ਅੱਜ ਕਿਹੜੇ ਕਿਹੜੇ ਟੈਸਟ ਕੀਤੇ ਕੀਤੇ ਗਏ?
ਸਰ, ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਜਗਤਾਰ ਸਿੰਘ ਜੱਗੀ ਜੀ, ਡੀਐਸਪੀ ਕਰਨੈਲ ਸਿੰਘ ਜੀ, ਪਲੱਸ ਸਾਡੇ ਡਾਕਟਰ ਉਮੇਸ਼ ਮਲਹੋਤਰਾ ਜੀ ਗਲੈਕਸੀ ਹਸਪੀਟਲ ਤੋਂ, ਨਿਤਿਨ ਜੀ ਜਿਨ੍ਹਾਂ ਨੇ ਸਾਨੂੰ ਕੈਲਸ਼ੀਅਮ ਟੈਸਟ ਤੇ ਅਮਰ ਅਹ ਸਦਭਾਵਨਾ ਦੀ ਟੀਮ ਜਿਨ੍ਹਾਂ ਨੇ ਬੀਪੀ ਸ਼ੂਗਰ ਕੀਤਾ ਸਾਨੂੰ ਤਕਰੀਬਨ ਦੋ ਮਿੰਟ ਬਸ, ਦੋ ਮਿੰਟ, ਹਾਂ, ਤੇ ਜਿਨ੍ਹਾਂ ਨੇ ਟੈਸਟ ਸਾਨੂੰ ਕਰਾਇਆ, ਮੈਂ ਕਿਹਾ ਦੋ ਸੌ ਤੋਂ ਉੱਪਰ ਟੈਸਟ ਹੋ ਜਾਣੇ ਕੈਲਸ਼ੀਅਮ, ਬੀਪੀ, ਸ਼ੂਗਰ। ਮੈਂ ਸਾਰੀ ਟੀਮ ਦਾ, ਪਲੱਸ ਸਾਡੇ ਅੱਜ ਅ, ਨਿ- ਅਹ ਰਵਿੰਦਰ ਦੁਆ ਜੀ, ਪਲੱਸ ਸੀ ਐਸ ਕਪੂਰ ਜੀ ਜਿਹੜੇ ਕਮਿਸ਼ਨਰ ਹੈ, ਜਿਹੜੇ ਸੈਰ ਕਰਦੇ ਆ, ਤੇ ਸਾਡੇ ਦੇਸਰਾਜ ਜੀ, ਸਾਡੇ ਛਾਬੜਾ ਜੀ, ਸਾਡੇ ਚਮਨ ਲਾਲ ਗਰਗ ਜੀ, ਜਤਿੰਦਰ ਗਰੇਵਾਲ, ਰੁਪਿੰਦਰ ਕੌਰ, ਸਾਰੀ ਸਾਡੀ ਟੀਮ ਆਈ ਸੀ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਵੀ ਸਾਡੇ ਨਾਲ ਜੁੜੋ। ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਚਾਹੇ ਮੈਡੀਕਲ ਦਾ, ਚਾਹੇ ਸਾਡਾ ਪਲਾਂਟੇਸ਼ਨ ਦਾ। ਕੱਲ੍ਹ ਅਸੀਂ ਸਵੇਰੇ ਦਸ ਵਜੇ ਸ਼ਿਵ ਮੰਦਰ ਲਹਿਲ ਕੋਲ ਪਲਾਂਟੇਸ਼ਨ ਕਰਨੀ ਸੌ ਬੂਟਿਆਂ ਦੀ। ਕੱਲ੍ਹ ਅਸੀਂ ਬੱਚਿਆਂ ਨੂੰ ਫੀਸ ਦਿੱਤੀ ਹੈ। ਐਂਬੂਲੈਂਸ ਸਾਡੀਆਂ ਚੱਲ ਰਹੀਆਂ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਜੁੜੋ। ਜਿਹੜਾ ਅਮਾਊਂਟ ਡੋਨੇਟ ਕਰੋ, ਅਸੀਂ ਬੜੀ ਅੱਛੀ ਨਾਲ ਯੂਜ਼ ਕਰਾਂਗੇ ਔਰ ਉਹਨੂੰ ਜੋ ਐਕਚੁਅਲੀ ਜੈਨੂਅਨ ਪਰਸਨ ਉਹਨਾਂ 'ਤੇ ਲਗਾਵਾਂਗੇ।